ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ POLLYWOOD TODAY। ਦੋਸਤੋ, ਫਰਵਰੀ ਦਾ ਮਹੀਨਾ ਜਿਹੜਾ ਸਟਾਰਟ ਹੋ ਚੁੱਕਿਆ ਹੈ, ਸੋ ਪਿਆਰ ਪ੍ਰੇਮ ਦਾ ਜਿਹੜਾ ਆਹ ਮਹੀਨਾ ਮੰਨਿਆ ਜਾਂਦਾ ਹੈ। ਸੋ ਇਸੇ ਫਰਵਰੀ ਦੇ ਮਹੀਨੇ ਇੱਕ ਨਵਾਂ ਗੀਤ ਫੋਰ you ਜਿਹੜਾ ਰਿਲੀਜ਼ ਹੋ ਰਿਹਾ ਹੈ। ਸੋ ਉਸ ਰੀਲ ਦੇ, ਇਸ ਗੀਤ ਦੇ ਕਲਾਕਾਰ ਮੇਰੇ ਨਾਲ ਮੌਜੂਦ ਨੇ ਰਬਾਬ। ਰਬਾਬ ਸਰ ਤੋਂ ਆਪਾਂ ਉਹਨਾਂ ਦੀ ਜਰਨੀ ਬਾਰੇ ਸਾਰਾ ਜਰਨੀ ਜਾਣਾਂਗੇ ਉਹਨਾਂ ਦੀ, ਤੇ ਪਹਿਲਾਂ ਉਹਦਾ ਸਵਾਗਤ ਕਰਦੇ ਹਾਂ। ਭਾਈ, ਬਹੁਤ ਬਹੁਤ ਸਵਾਗਤ POLLYWOOD TODAY।
ਭਾਈ, ਸਤਿ ਸ਼੍ਰੀ ਅਕਾਲ।
ਭਾਈ, ਤੁਹਾਡੀ ਜਰਨੀ ਤੋਂ ਆਪਾਂ ਸਟਾਰਟਿੰਗ ਕਰਦੇ ਹਾਂ ਪਹਿਲਾਂ ਸਿੰਗਿੰਗ ਤੋਂ। ਸਿੰਗਿੰਗ ਤੋਂ ਸ਼ੌਂਕ ਕਿਵੇਂ ਪਿਆ?
ਮੈਨੂੰ ਸਿੰਗਿੰਗ ਦਾ ਸ਼ੌਂਕ ਜੀ ਸ਼ੁਰੂ ਤੋਂ ਹੀ ਹੈ ਅਤੇ ਮੈਨੂੰ ਇਹ ਚੀਜ਼ ਵਿਰਾਸਤ 'ਚ ਮਿਲੀ ਹੈ। ਮੇਰੇ ਨਾਨਾ ਜੀ, ਮੇਰੇ ਮਾਮਾ ਜੀ ਤਬਲਾ ਪਲੇ ਕਰਦੇ ਸੀ ਅਤੇ ਮੇਰੇ ਮਾਤਾ ਜੀ, ਮੇਰੇ ਮੰਮਾ ਗਾਉਂਦੇ ਵੀ ਹੈ, ਬਹੁਤ ਅੱਛਾ ਸੁਰੀਲਾ ਗਾਉਂਦੇ ਆ।
ਹਾਂ, ਬਚਪਨ ਤੋਂ ਹੀ ਮੰਨ ਸਕਦੇ ਹਾਂ ਵੀ ਜਿਹੜਾ ਤੁਸੀਂ ਸਿੰਗਿੰਗ ਦੇ ਵਿੱਚ ਆ ਗਏ ਸੀਗੇ।
ਹਾਂਜੀ।
ਤੇ ਕਦੋਂ ਤੋਂ ਜਿਹੜਾ ਪ੍ਰੋਫੈਸ਼ਨਲ ਸੋਚਿਆ ਤੁਸੀਂ ਵੀ ਇਸ ਲਾਈਨ ਵਿੱਚ ਆਉਣਾ ਚਾਹੀਦਾ, ਉਹ ਕਦੋਂ ਸੋਚਿਆ, ਪਲਾਨ ਕੀਤਾ?
ਇਹ ਪਲਾਨ ਮੈਂ ਕਰਿਆ ਜੀ ਮੇਬੀ 8-10 ਸਾਲਾਂ ਤੋਂ।
ਠੀਕ ਹੈ।
ਹਾਂਜੀ।
ਤੇ ਜਿਹੜਾ ਹੁਣ ਨਵਾਂ Song ਆ ਰਿਹਾ ਤੁਹਾਡਾ, ਆਹ ਫਸਟ ਹੈ ਕਿ ਉਸ ਤੋਂ ਪਹਿਲਾਂ ਵੀ ਤੁਸੀਂ ਗੀਤ ਕਰ ਚੁੱਕੇ ਹੋ?
ਨਹੀਂ ਜੀ, ਇਹ ਮੇਰਾ ਫਸਟ ਡੈਬਿਊ Song ਹੀ ਹੈ।
ਠੀਕ ਹੈ ਭਾਜੀ।
ਹਾਂਜੀ।
ਤੇ ਜੇ ਇਸ ਦੇ ਗੀਤ ਦੀ ਆਪਾਂ ਪੂਰੀ ਟੀਮ ਦੀ ਗੱਲ ਕਰੀਏ, ਥੋੜ੍ਹਾ ਉਹਦੇ ਬਾਰੇ ਵੀ ਸਾਨੂੰ ਦੱਸ ਦਿਓ।
ਇਹ ਜੀ ਲਿਖਿਆ ਮੇਰਾ ਵੀਰ ਜਵੰਤ ਢੀਂਡਸਾ, ਬੀੜ ਪਿੰਡ ਤੋਂ ਨੇ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਮੇਰਾ, ਉਹਨਾਂ ਨੇ ਲਿਖਿਆ ਗਾਣਾ ਅਤੇ ਮਿਊਜ਼ਿਕ ਕੀਤਾ ਜੀ ਇਹਦਾ RD boys ਨੇ ਅਤੇ ਜਿਹੜਾ ਲਿਰਿਕਲ ਵੀਡੀਓ ਹੈ ਉਹ ਬਾਈ ਗੁਰੀ ਧੀਮਾਨ ਹੈ ਪਟਿਆਲੇ ਤੋਂ। ਹਾਂਜੀ।
ਤੇ ਭਾਜੀ, ਇਸ ਸਿੰਗਿੰਗ ਲਾਈਨ ਦੇ ਵਿੱਚ ਆਉਣ ਲਈ ਕੋਈ ਨਾ ਕੋਈ ਆਪਾਂ ਨੂੰ ਉਸਤਾਦ ਜ਼ਰੂਰ ਧਾਰਨਾ ਪੈਂਦਾ ਹੈ, ਉਹ ਵੀ ਸਾਨੂੰ ਜ਼ਰੂਰ ਦੱਸਿਓ ਕਿਹੜੇ ਉਸਤਾਦ ਤੋਂ ਤੁਸੀਂ ਇੰਸਪਾਇਰ ਹੋਏ ਆ ਜਾਂ ਕਿਸ ਤੋਂ ਸਿੰਗਿੰਗ ਦੀ ਜਿਹੜੀ ਆ ਗੁਰਦੱਤ ਲਿੱਤੀ ਹੈ।
ਮੈਂ ਜੀ ਇੰਸਪਾਇਰ ਹੋਇਆ ਫਿਰੋਜ਼ ਖਾਨ ਜੀ ਤੋਂ ਅਤੇ ਮੈਂ ਅਜੇ ਸਿੱਖਿਆ ਕਿਸੇ ਤੋਂ ਨਹੀਂ।
ਠੀਕ ਹੈ ਭਾਜੀ। ਠੀਕ ਹੈ ਭਾਜੀ।
ਹਾਂਜੀ।
ਠੀਕ।
ਅਤੇ ਉਹ ਇੰਸਪੀਰੇਸ਼ਨ ਮੇਰੀ ਫਿਰੋਜ਼ ਖਾਨ ਜੀ ਨੇ। ਉਹਨਾਂ ਨੂੰ ਮੈਂ ਛੋਟੇ ਹੁੰਦੇ ਬਹੁਤ ਸੁਣਦਾ ਹੁੰਦਾ ਸੀ, ਉਹਨਾਂ ਦੇ ਲਾਈਵ ਕਨਸੈਪਟ ਦੇਖਣੇ, ਉਹਨਾਂ ਨੂੰ ਜਿੱਦਾਂ TV ਚੈਨਲਾਂ ਵਗੈਰਾ 'ਤੇ ਦੇਖਣਾ ਅਤੇ ਦਿਲ ਦੇ ਵਿੱਚ ਕਿਤੇ ਨਾ ਕਿਤੇ ਇੱਦਾਂ ਹੁੰਦਾ ਸੀ ਵੀ ਯਾਰ ਮੈਂ ਵੀ ਇਸ ਮੁਕਾਮ 'ਤੇ ਪਹੁੰਚਣਾ।
ਠੀਕ ਹੈ।
ਹਾਂਜੀ।
ਕਦੇ ਹੋਇਆ ਸਬੱਬ ਬਣਿਆ ਕਦੇ ਉਹਨਾਂ ਨਾਲ ਮੁਲਾਕਾਤ ਦਾ?
ਹਾਂਜੀ, ਮੁਲਾਕਾਤ ਬਹੁਤ ਵਾਰੀ ਹੁੰਦੀ ਹੈ ਸਾਡੀ ਉਹਨਾਂ ਨਾਲ ਅਤੇ ਮਿਲ ਲਈਦਾ ਜੀ ਉਹਨਾਂ ਨੂੰ।
ਠੀਕ ਹੈ। ਤੇ ਭਾਜੀ, ਐਂ ਗੀਤ ਵੱਲ ਤੁਹਾਡੇ ਆਉਂਦੇ ਹਾਂ ਆਪਾਂ।
ਹਾਂਜੀ। ਹਾਂਜੀ।
ਫਸਟ Song ਆ ਤੁਹਾਡਾ ਹਜੇ ਤਾਂ ਤੁਸੀਂ ਦੱਸਿਆ, ਨਾਮ ਬੜਾ ਇਹਦਾ ਯੂਨੀਕ ਜਿਹਾ ਰੱਖਿਆ ਤੁਸੀਂ, ਫੋਰ you.
ਹਾਂਜੀ। ਹਾਂਜੀ। ਹਾਂਜੀ।
ਆਹ ਕਿੱਦਾਂ ਮਾਈਂਡ 'ਚ ਆਇਆ ਵੀ ਫੋਰ you ਰੱਖਣਾ ਆ, ਕਿਉਂਕਿ ਇੰਗਲਿਸ਼ ਵਰਡ ਹੋ ਗਿਆ, ਗੀਤ ਪੰਜਾਬੀ?
ਹਾਂਜੀ। ਹਾਂਜੀ। ਇਹ ਭਾਜੀ ਇੱਦਾਂ ਕਿਉਂਕਿ ਆਪਣੇ 7 ਫੈਬ ਤੋਂ ਵੈਲੈਂਟਾਈਨ ਡੇ ਦੇ ਦਿਨ ਸਟਾਰਟ ਨੇ, ਹੈ ਨਾ ਜੀ, ਅਤੇ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਇਹ ਗਾਣਾ ਮਤਲਬ ਕਿ ਰਿਲੀਜ਼ ਕਰਨ ਲੱਗੇ ਹਾਂ, ਜੋ ਵੀ ਕਰਿਆ ਨਾ, ਅਤੇ ਸਾਡੀ ਟੀਮ ਨੇ ਬਹੁਤ ਮਿਹਨਤ ਕਰੀ ਇਹਦੇ ਵਿੱਚ।
ਹੂੰ। ਜੀ ਜੀ। ਹਾਂਜੀ। ਠੀਕ ਹੈ।
ਬਾਈ ਜਵੰਤ ਢੀਂਡਸਾ ਹੋ ਗਿਆ ਅਤੇ RD ਵੀਰਾ ਹੋ ਗਿਆ ਜੀ ਅਤੇ ਇੱਕ ਗੁਰੀ ਧੀਮਾਨ ਵੀਰਾ ਹੋ ਗਿਆ। ਇਹ ਸਾਰੇ ਬੰਦੇ ਨੇ ਬਹੁਤ ਮਿਹਨਤ ਕਰੀ ਹੈ ਅਤੇ ਅਸੀਂ ਉਮੀਦ ਕਰਦੇ ਹਾਂ ਕਿ ਸਾਰਿਆਂ ਨੂੰ ਗਾਣਾ ਪਸੰਦ ਆਏਗਾ। ਇਹ ਗਾਣਾ ਫੈਮਿਲੀ ਦੇ ਵਿੱਚ ਬੈਠ ਕੇ ਸੁਣਨ ਵਾਲਾ, ਜੋ ਇਹ ਜ਼ਰੂਰੀ ਨਹੀਂ ਹੈ ਕਿ ਹਾਂ ਬਈ ਆਪਾਂ ਆਪਣੀ ਗਰਲਫਰੈਂਡ ਨੂੰ ਡੈਡੀਕੇਟ ਕਰ ਸਕਦੇ ਹਾਂ। ਇਹ ਗਾਣਾ ਹੈਗਾ ਆ ਭਾਜੀ ਵੀ ਜੋ ਵੀ ਕਿਸੇ ਨੂੰ ਵੀ ਕੋਈ ਵੀ ਪਿਆਰ ਕਰਦਾ, ਇਹ ਗਾਣਾ ਉਸ ਨੂੰ ਡੈਡੀਕੇਟ ਕਰ ਸਕਦਾ। ਹਾਂਜੀ, ਇਹਦੇ ਵਿੱਚ ਕੋਈ ਇੱਦਾਂ ਦੀ ਕੋਈ ਸ਼ਬਦਾਵਲੀ ਨਹੀਂ ਵਰਤੀ ਗਈ ਕਿ ਹਾਂ ਵੀ ਆਪਾਂ ਨੂੰ ਸੁਣ ਕੇ ਵਧੀਆ ਨਾ ਲੱਗੇ। ਉਹ ਅਡਲਟ ਸ਼ਬਦਾਵਲੀ ਨਹੀਂ ਹੈਗੀ ਇਹਦੇ ਵਿੱਚ ਕੋਈ।
ਗੀਤ ਦੇ ਬੋਲ ਤੁਹਾਡੇ ਆਪਾਂ ਸੁਣਦੇ ਹਾਂ ਅਤੇ ਮੈਨੂੰ ਇੱਕ ਦੱਸਿਓ, ਆਹ ਜਿਹੜਾ ਗੀਤ ਆ ਰਿਹਾ ਕਿਸ ਤਰੀਕ ਨੂੰ ਰਿਲੀਜ਼ ਕਰਨਾ ਹੈ ਅਤੇ ਕਿਹੜੇ ਕਿਹੜੇ ਪਲੇਟਫਾਰਮ 'ਤੇ ਗੀਤ ਨੂੰ ਤੁਸੀਂ ਰਿਲੀਜ਼ ਕਰ ਰਹੇ ਹੋ?
ਜੀ, ਇਹ ਆਪਣਾ ਗਾਣਾ ਆ ਰਿਹਾ ਜੀ ਰਾਈਫਲ ਮੀਡੀਆ ਢੀਂਡਸਾ ਪ੍ਰੈਜ਼ੈਂਟਸ ਤੋਂ ਗਾਣਾ ਆ ਰਿਹਾ ਜੀ 7 ਫਰਵਰੀ ਨੂੰ ਸ਼ਾਮੀ 5 ਵਜੇ। ਅਤੇ ਇਹ ਗਾਣਾ ਆਪਣਾ ਆ ਰਿਹਾ ਜੀ ਵਿੰਕ 'ਤੇ, ਵਿੰਕ ਮਿਊਜ਼ਿਕ ਦੇ ਐਪ 'ਤੇ, ਐਪਲ ਮਿਊਜ਼ਿਕ 'ਤੇ, ਸਪੋਟੀਫਾਈ 'ਤੇ ਹੋ ਗਿਆ ਜੀ, ਜੀਓ ਹੋ ਗਿਆ, ਸਾਵਨ ਹੋ ਗਿਆ, ਇਹ ਸਾਰੇ ਪਲੇਟਫਾਰਮ 'ਤੇ ਆਪਣਾ ਗਾਣਾ ਆ ਰਿਹਾ ਜੀ।
ਠੀਕ ਹੈ ਭਾਜੀ, ਚਲੋ ਉਮੀਦ ਕਰਦੇ ਹਾਂ ਗੀਤ ਨੂੰ ਤੁਹਾਨੂੰ ਤੁਹਾਡੀ ਮਿਹਨਤ ਨੂੰ ਜ਼ਰੂਰ ਮਹਾਰਾਜ ਭਾਗ ਲਾਵੇ ਅਤੇ ਗੀਤ ਦੇ ਦੋ ਬੋਲ ਜ਼ਰੂਰ ਸ਼ੇਅਰ ਕਰੀ ਸਕਦੇ।
ਜ਼ਰੂਰ। ਜਦੋਂ ਲੱਗੇ ਤੇਰੇ ਸ਼ਹਿਰ ਮੇਰਾ ਗੇੜਾ ਰਕਾਨੇ ਨੀ, ਤੇਰਾ ਹੀ ਚਿਹਰਾ ਆਉਂਦਾ ਏ ਮੇਰੀ ਅੱਖਾਂ ਸਾਹਮਣੇ ਨੀ, ਤੂੰ ਹੱਸਦੀ ਮਿਲ ਜਾਵੇਂ ਹਾਏ ਖੌਰੇ ਕਿਧਰੇ ਮੈਨੂੰ, ਦਿਲ 'ਚ ਵਸਾ ਕੇ ਰੱਖਾਂ ਤੇਰਾ ਨਾਮ ਕੁੜੇ। ਮੇਰੀ ਲਾਈਫ ਵਿੱਚ ਮਾਂ ਬਾਪ ਤੇ ਯਾਰਾਂ ਤੋਂ ਬਿਨਾਂ ਕੋਈ ਹੋਰ ਨਹੀਂ, ਬਸ ਤੂੰ ਤੇ ਤੇਰਾ ਪਿਆਰ ਕੁੜੇ।
ਕਿਆ ਬਾਤ ਆ ਭਾਜੀ, ਆਵਾਜ਼ ਬਹੁਤ ਸੋਹਣੀ ਹੈ। ਪਹਿਲਾਂ ਤਾਂ ਤੁਹਾਡੀ ਮੁਬਾਰਕਾਂ ਤੁਹਾਨੂੰ ਇਸ ਚੀਜ਼ ਲਈ ਵੀ। ਅਤੇ ਭਾਈ ਜਾਂਦੇ ਜਾਂਦੇ ਹੁਣ ਜਿਹੜੇ ਸਾਡੇ ਦਰਸ਼ਕ ਤੁਹਾਨੂੰ ਦੇਖ ਰਹੇ ਆ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਂ ਜੀ ਇਹੀ ਕਹਿਣਾ ਚਾਹੂੰਗਾ ਕਿ ਅਸੀਂ ਸਾਰਿਆਂ ਨੇ, ਸਾਡੀ ਸਾਰੀ ਟੀਮ ਨੇ ਬਹੁਤ ਮਿਹਨਤ ਕਰੀ ਹੈ। ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਗਾਣਾ ਪਸੰਦ ਆਏਗਾ ਅਤੇ ਗਾਣਾ ਸੁਣਿਓ ਜ਼ਰੂਰ ਇੱਕ ਵਾਰੀ ਕੱਲ੍ਹ ਸ਼ਾਮੀ 5 ਵਜੇ, ਅਤੇ ਤੁਹਾਨੂੰ ਬਹੁਤ ਵਧੀਆ ਲੱਗੂਗਾ ਗਾਣਾ। Thank you ਜੀ।
Thank you by, thank you. ਸੋ ਆਹ ਸਨ ਸਾਡੇ ਨਾਲ Rabab Dhillon, ਜਿਨ੍ਹਾਂ ਨੇ ਆਪਣਾ ਨਵਾਂ ਗੀਤ ਫੋਰ you ਅੱਜ ਸਾਡੇ ਨਾਲ ਉਹਦੀ ਗੱਲਾਂ ਬਾਤਾਂ ਕਰੀਆਂ ਆ, ਅਤੇ ਅਸੀਂ ਵੀ ਉਮੀਦ ਕਰਦੇ ਹਾਂ ਵੀ ਚੈਨਲ ਵੱਲੋਂ ਵੀ ਇਹਨਾਂ ਲਈ ਬੈਸਟ ਵਿਸ਼ੇਸ ਭਾਜੀ ਕਿ ਤੁਹਾਨੂੰ ਇਹ ਗੀਤ ਮਹਾਰਾਜ ਤੁਹਾਡਾ ਹੋਰ ਤਰੱਕੀਆਂ ਤੁਹਾਨੂੰ ਦੇਵੇ, ਅੱਗੇ ਨੂੰ ਤੁਸੀਂ ਹੋਰ ਵੱਧ ਚੜ੍ਹ ਕੇ ਜਾਂ ਆਪਣੀ ਇਸ ਕਾਮਯਾਬੀ ਦੇ ਵੱਲ ਵਧੋ। ਧੰਨਵਾਦ ਭਾਜੀ। ਓਕੇ, ਸੋ ਤੁਸੀਂ ਬਣੇ ਰਹੋ ਪੋਲੀਵੁੱਡ ਟੂਡੇ ਨਾਲ। ਧੰਨਵਾਦ।